Wishav Warta ਦੇਖ ਰਹੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਹਰਿਆਣਾ ਵਿਧਾਨ ਸਭਾ ਦੇ ਲਈ 90 ਵਿਧਾਨ ਸਭਾ ਸੀਟਾਂ ਤੇ ਕਾਊਂਟਿੰਗ ਜਾਰੀ ਹੈ। ਰੁਝਾਨਾਂ ਵਿੱਚ ਸ਼ੁਰੂਆਤੀ ਦੌਰ ਤੋਂ ਬਾਅਦ ਹੁਣ ਵੱਡਾ ਉਲਟਫੇਰ ਹੋ ਗਿਆ ਹੈ। BJP ਨੂੰ ਬਹੁਮਤ ਮਿਲਦਾ ਹੋਇਆ ਦਿਖਾਈ ਦੇ ਰਿਹਾ ਹੈ। ਇਸ ਤੋਂ ਪਹਿਲਾਂ ਸ਼ੁਰੂਆਤੀ ਦੌਰ ਦੇ ਵਿੱਚ 8 ਵਜੇ ਤੋਂ ਬਾਅਦ ਜਦੋਂ ਕਾਊਂਟਿੰਗ ਸ਼ੁਰੂ ਹੋਈ ਸੀ ਤਾਂ ਕਾਂਗਰਸ ਇੱਕ ਵਾਰੀ ਉੱਪਰ ਜਾਂਦੀ ਹੋਈ ਦਿਖਾਈ ਦੇ ਰਹੀ ਸੀ। ਇੰਜ ਲੱਗ ਰਿਹਾ ਸੀ ਕਿ ਜਿਵੇਂ ਕਾਂਗਰਸ ਨੇ ਬਹੁਮਤ ਹਾਸਲ ਕਰ ਲੈਣਾ, ਪਰ ਉਸ ਤੋਂ ਬਾਅਦ ਕਾਂਗਰਸ ਇੱਕ ਵਾਰ 65 ਸੀਟਾਂ ਤੱਕ ਆਪਣਾ ਜਿਹੜਾ ਰੁਝਾਨਾਂ ਦੇ ਵਿੱਚ ਹੈ ਉਹ ਬਹੁਮਤ ਬਣਾ ਚੁੱਕੀ ਸੀ। ਇੰਜ ਲੱਗ ਰਿਹਾ ਸੀ ਕਿ 65 ਸੀਟਾਂ ਤੇ ਕਾਂਗਰਸ ਅੱਗੇ ਜਾ ਰਹੀ ਹੈ ਤੇ ਜਿੱਤ ਹਾਸਲ ਕਰੇਗੀ ਤੇ ਬਹੁਮਤ ਮਿਲੇਗਾ, ਪਰ 9:30 ਵਜੇ ਤੋਂ ਬਾਅਦ ਰੁਝਾਨਾਂ ਦੇ ਵਿੱਚ ਉਲਟਫੇਰ ਹੋਣਾ ਸ਼ੁਰੂ ਹੁੰਦਾ ਹੈ। BJP ਇੱਕਦਮ ਉੱਪਰ ਆ ਜਾਂਦੀ ਹੈ ਤੇ 9:30 ਵਜੇ ਤੋਂ ਬਾਅਦ BJP ਕਾਂਗਰਸ ਨੂੰ ਪਛਾੜਦੀ ਹੋਈ 9:45 ਵਜੇ ਤੱਕ ਦੋਨੋਂ ਪਾਰਟੀਆਂ ਬਰਾਬਰ ਹੋ ਜਾਂਦੀਆਂ ਨੇ। 45-45 ਸੀਟਾਂ ਦੋਨੋਂ ਪਾਰਟੀਆਂ ਜਿੱਤਦੀਆਂ ਹੋਈਆਂ ਦਿਖਾਈ ਦੇ ਰਹੀਆਂ ਸੀ ਤੇ ਹੁਣ BJP ਇੱਕਦਮ ਬਹੁਮਤ ਵੱਲ ਜਾਂਦੀ ਹੋਈ ਦਿਖਾਈ ਦੇ ਰਹੀ ਹੈ। ਹਾਲਾਂਕਿ ਇਹਦੇ ਵਿੱਚ ਇੱਕ ਪੁਆਇੰਟ ਇਹ ਹੈ ਕਿ BJP 25 ਤੋਂ ਜ਼ਿਆਦਾ ਸੀਟਾਂ ਇਸ ਤਰ੍ਹਾਂ ਦੀਆਂ ਨੇ ਕਾਊਂਟਿੰਗ ਦੇ ਵਿੱਚ, ਇਸ ਵੇਲੇ 25 ਤੋਂ ਜ਼ਿਆਦਾ ਸੀਟਾਂ ਇਸ ਤਰ੍ਹਾਂ ਦੀਆਂ ਨੇ ਜਿਹਦੇ ਵਿੱਚ BJP ਬਹੁਮਤ ਦੇ ਵਿੱਚ ਤਾਂ ਜਾਂਦੀ ਹੋਈ ਦਿਖਾਈ ਦੇ ਰਹੀ ਹੈ, ਪਰ ਵੋਟਾਂ ਦਾ ਫਰਕ ਹੈ ਜਿਹੜਾ ਉਹ ਬੇਹੱਦ ਘੱਟ ਫਰਕ ਹੈ ਵੋਟਾਂ ਦਾ। ਇਹ 2000 ਤੋਂ ਘੱਟ ਵੋਟਾਂ ਦੇ ਨਾਲ BJP ਲੀਡ ਕਰਦੀ ਹੋਈ ਦਿਖਾਈ ਦੇ ਰਹੀ ਹੈ। 27 ਇਸ ਤਰ੍ਹਾਂ ਦੀਆਂ ਸੀਟਾਂ ਨੇ ਜਿਨ੍ਹਾਂ ਸੀਟਾਂ ਦੇ ਵਿੱਚ ਵੋਟਾਂ ਦਾ ਫਰਕ 2000 ਤੋਂ ਵੀ ਘੱਟ ਹੈ। ਸੋ ਕਿਸੇ ਵੇਲੇ ਵੀ ਇਹਨਾਂ ਸੀਟਾਂ ਦੇ ਉੱਪਰ ਪਲਟੀ ਵੱਜ ਸਕਦੀ ਹੈ। ਇਹ ਫਾਈਨਲ ਰੁਝਾਨ ਇਸ ਨੂੰ ਨਹੀਂ ਸਮਝਿਆ ਜਾਣਾ ਚਾਹੀਦਾ, ਕਿਉਂਕਿ ਹਾਲੇ ਬਹੁਤ ਸਾਰੀਆਂ ਵੋਟਾਂ ਪਈਆਂ ਨੇ ਗਿਣਤੀ ਹੋਣ ਦੇ ਵਿੱਚ, ਬਹੁਤ ਸਾਰੇ ਜਿਹੜੇ ਪੜਾਅ ਨੇ ਉਹ ਵੋਟਾਂ ਦੀ ਗਿਣਤੀ ਦੇ ਪਏ ਨੇ। ਸੋ ਕਿਸੇ ਵੀ ਵੇਲੇ ਦੂਜੀ ਪਾਰਟੀ ਉੱਪਰ ਆ ਸਕਦੀ ਹੈ, ਪਰ ਇਸ ਵੇਲੇ ਤੱਕ ਦੇ ਜਿਹੜੇ ਰੁਝਾਨ ਨੇ ਉਹਦੇ ਵਿੱਚ BJP ਅੱਗੇ ਜਾਂਦੀ ਹੋਈ ਦਿਖਾਈ ਦੇ ਰਹੀ ਹੈ। ਤੁਹਾਨੂੰ ਦੱਸ ਦਈਏ 5 ਅਕਤੂਬਰ ਨੂੰ ਹਰਿਆਣਾ ਦੇ ਵਿੱਚ ਵੋਟਾਂ ਹੋਈਆਂ ਸਨ, ਜਿਸ ਦੇ ਵਿੱਚ 67.90% VOTING ਹੋਈ ਸੀ, ਜੋ ਕਿ ਪਿਛਲੀਆਂ ਚੋਣਾਂ ਦੇ ਨਾਲੋਂ 0.3% ਘੱਟ VOTING Haryana ਦੇ ਵਿੱਚ ਹੋਈ ਸੀ। ਬਹੁਤ ਘੱਟ ਇਹ ਫਰਕ ਹੈ ਪਿਛਲੀਆਂ ਚੋਣਾਂ ਦੇ ਨਾਲੋਂ, ਪਰ VOTING ਚੰਗੀ ਮੰਨੀ ਜਾਂਦੀ ਹੈ। 67% ਦੀ ਜਿਹੜੀ VOTING ਹੋਈ ਹੈ, ਚੰਗੀ ਤਾਦਾਦ ਦੇ ਵਿੱਚ ਲੋਕਾਂ ਨੇ VOTING ਕੀਤੀ ਹੈ। ਸੋ ਇਸ ਵੇਲੇ ਜਿਹੜੇ ਰੁਝਾਨ ਆ ਰਹੇ ਨੇ ਉਹਨਾਂ ਰੁਝਾਨਾਂ ਦੇ ਮੁਤਾਬਿਕ BJP ਅੱਗੇ ਜਾਂਦੀ ਹੋਈ ਦਿਖਾਈ ਦੇ ਰਹੀ ਹੈ। ਹੁਣ ਇੱਕ ਵਾਰੀ ਗੱਲ ਕਰ ਲੈਂਦੇ ਹਾਂ ਕਿਹੜੀਆਂ-ਕਿਹੜੀਆਂ ਸੀਟਾਂ ਤੇ ਕਾਂਗਰਸ ਹੈ ਜਿਹੜੀ ਉਹ ਵੱਡੀ ਲੀਡ ਦੇ ਨਾਲ ਅੱਗੇ ਚੱਲ ਰਹੀ ਹੈ। ਫਿਰੋਜ਼ਪੁਰ ਜ਼ਿਰਕਾ ਸੀਟ ਦੀ ਗੱਲ ਕਰੀਏ ਤਾਂ 19 ਰਾਊਂਡ ਦੇ ਵਿੱਚੋਂ 17 ਰਾਊਂਡ ਦੀ ਕਾਊਂਟਿੰਗ ਇੱਥੇ ਹੋ ਚੁੱਕੀ ਹੈ। ਕਾਂਗਰਸ ਦੇ ਉਮੀਦਵਾਰ ਮਾਮਿਨ ਖਾਨ 50,000 ਤੋਂ ਜ਼ਿਆਦਾ ਵੋਟਾਂ ਦੇ ਨਾਲ ਅੱਗੇ ਚੱਲਦੇ ਹੋਏ ਦਿਖਾਈ ਜਾ ਰਹੇ ਨੇ। ਗੜੀ ਸਾਂਪਲਾ ਦੀ ਗੱਲ ਕਰੀਏ ਤਾਂ ਇੱਥੇ 17 ਰਾਊਂਡ ਦੇ ਵਿੱਚੋਂ 6 ਰਾਊਂਡ ਦੀ ਕਾਊਂਟਿੰਗ ਹੋ ਚੁੱਕੀ ਹੈ। ਇਸ ਦੇ ਵਿੱਚ ਭੁਪਿੰਦਰ ਸਿੰਘ ਹੁੱਡਾ 36,000 ਤੋਂ ਵੱਧ ਵੋਟਾਂ ਤੋਂ ਅੱਗੇ ਜਾਂਦੇ ਹੋਏ ਦਿਖਾਈ ਦੇ ਰਹੇ ਨੇ। ਨੂੰਹ ਸੀਟ ਦੀ ਗੱਲ ਕਰੀਏ ਤਾਂ 15 ਰਾਊਂਡ ਦੀ ਕਾਊਂਟਿੰਗ ਵਿੱਚੋਂ 10 ਰਾਊਂਡ ਦੀ ਕਾਊਂਟਿੰਗ ਇੱਥੇ ਹੋ ਚੁੱਕੀ ਹੈ। ਇਸ ਦੇ ਵਿੱਚ ਨੂਹੂ ਦੇ ਵਿੱਚ ਆਫਤਾਬ ਅਹਿਮਦ 28,000 ਵੋਟਾਂ ਤੋਂ ਅੱਗੇ ਜਾਂਦੇ ਹੋਏ ਦਿਖਾਈ ਦੇ ਰਹੇ ਨੇ। ਹੁਣ ਗੱਲ ਕਰਦੇ ਹਾਂ ਸਾਬਕਾ ਮੰਤਰੀ ਸੁਭਾਸ਼ ਸੁਧਾ ਦੀ। ਸੁਭਾਸ਼ ਸੁਧਾ ਕੁਰੂਕਸ਼ੇਤਰ ਦੇ ਥਾਣਾਸਰ ਸੀਟ ਤੋਂ BJP ਦੇ ਕੈਂਡੀਡੇਟ ਨੇ ਤੇ ਸਿਰਫ 33 ਵੋਟਾਂ ਤੋਂ ਪਿੱਛੇ ਚੱਲ ਰਹੇ ਨੇ ਇਸ ਵੇਲੇ ਉਹ। ਵਿਨੇਸ਼ ਫੋਗਾਟ ਦੀ ਗੱਲ ਕਰਦੇ ਹਾਂ, ਜੁਲਾਨਾ ਸੀਟ ਤੋਂ ਹੁਣ ਤੱਕ 5 ਰਾਊਂਡ ਦੀ ਕਾਊਂਟਿੰਗ ਹੋ ਚੁੱਕੀ ਹੈ। ਕਾਂਗਰਸ ਦੀ ਕੈਂਡੀਡੇਟ ਵਿਨੇਸ਼ ਫੋਗਾਟ 1417 ਵੋਟਾਂ ਦੇ ਨਾਲ ਪਿੱਛੇ ਚੱਲ ਰਹੀ ਹੈ। ਸੋ ਉਹਨਾਂ ਨੂੰ ਹੁਣ ਤੱਕ 20,794 ਵੋਟਾਂ ਮਿਲੀਆਂ ਨੇ। BJP ਦੇ ਉਮੀਦਵਾਰ ਯੋਗੇਸ਼ ਬੈਰਾਗੀ 22,000 ਵੋਟਾਂ ਦੇ ਨਾਲ ਅੱਗੇ ਚੱਲ ਰਹੇ ਨੇ। ਫਰਕ ਬੇਹੱਦ ਥੋੜਾ ਹੈ, ਲਗਭਗ 2000 ਵੋਟਾਂ ਦੇ ਫਰਕ ਦੇ ਨਾਲ ਵਿਨੇਸ਼ ਫੋਗਾਟ ਪਿੱਛੇ ਚੱਲ ਰਹੇ ਨੇ। ਕਿਸੇ ਵੀ ਵੇਲੇ ਪਲਟੀ ਵੱਜ ਸਕਦੀ ਹੈ, ਇਸ ਨੂੰ ਫਾਈਨਲ ਸਮਝਿਆ ਨਹੀਂ ਜਾਣਾ ਚਾਹੀਦਾ ਕਿਉਂਕਿ ਬਹੁਤ ਘੱਟ ਵੋਟਾਂ ਦਾ ਫਰਕ ਹੈ। 2000 ਵੋਟਾਂ ਜਿਹੜੀਆਂ ਨੇ ਉਹ ਘੱਟ ਚੱਲ ਰਹੇ ਨੇ ਵਿਨੇਸ਼ ਫੋਗਾਟ। ਉਚਾਨਾ ਸੀਟ ਦੀ ਗੱਲ ਕਰਦੇ ਹਾਂ, ਕਾਂਗਰਸ ਦੇ ਬਜਿੰਦਰ ਸਿੰਘ 3177 ਵੋਟਾਂ ਦੇ ਨਾਲ ਅੱਗੇ ਚੱਲ ਰਹੇ ਨੇ। ਉਹਨਾਂ ਨੂੰ ਹੁਣ ਤੱਕ 14,000 ਵੋਟਾਂ ਮਿਲੀਆਂ ਨੇ। ਦੁਸ਼ੰਤ ਚੌਟਾਲਾ ਇਸ ਸੀਟ ਤੋਂ 6ਵੇਂ ਨੰਬਰ ਤੇ ਚੱਲ ਰਹੇ ਨੇ। ਸੋ ਦੁਸ਼ੰਤ ਚੌਟਾਲਾ ਕਾਫੀ ਪਿੱਛੇ ਚੱਲਦੇ ਹੋਏ ਨਜ਼ਰ ਆ ਰਹੇ ਨੇ। ਹੁਣ ਗੱਲ ਕਰਦੇ ਹਾਂ ਸਿਰਸਾ ਦੀ, ਜਿੱਥੋਂ ਗੋਪਾਲ ਕਾਂਡਾ ਉਮੀਦਵਾਰ ਨੇ। 4796 ਵੋਟਾਂ ਦੇ ਨਾਲ ਗੋਪਾਲ ਕਾਂਡਾ ਪਿੱਛੇ ਚੱਲ ਰਹੇ ਨੇ। ਕਾਂਗਰਸ ਦੇ ਗੋਕੁਲ ਸੇਤੀਆ 19,937 ਵੋਟਾਂ ਦੇ ਨਾਲ ਪਹਿਲੇ ਨੰਬਰ ਤੇ ਚੱਲ ਰਹੇ ਨੇ। ਗੋਪਾਲ ਕਾਂਡਾ ਨੂੰ 15,000 ਦੇ ਕਰੀਬ ਵੋਟਾਂ ਮਿਲੀਆਂ ਨੇ। ਇੱਥੇ 4 ਰਾਊਂਡ ਤੱਕ ਦੀ ਗਿਣਤੀ ਹੁਣ ਤੱਕ ਹੋਈ ਹੈ।